ਐਨ ਆਰ ਆਈਜ਼ ਦੇ ਲਈ ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਵੱਡਾ ਕਦਮ ਚੁੱਕਿਆ ਹੈ। ਜੀ ਹਾਂ, ਐਨ ਆਰ ਆਈਜ਼ ਦੇ ਲਈ ਆ ਰਹੀ ਹੈ ਇੱਕ ਵੱਡੀ ਖੁਸ਼ਖਬਰੀ। ਕੀ ਹੈ ਖੁਸ਼ਖਬਰੀ? ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਲੁਧਿਆਣਾ ਦੇ ਵਿੱਚ ਇੱਕ ਬੈਠਕ ਬੁਲਾਈ। ਇਸ ਮੀਟਿੰਗ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਐਨ ਆਰ ਆਈ ਮਾਮਲਿਆਂ ਦਾ ਜੋ ਵਿਭਾਗ ਹੈ, ਉੱਥੇ ਦੇ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਤੇ ਇਸ ਦੌਰਾਨ ਪਤਾ ਲੱਗਿਆ ਕਿ ਜੋ ਭਾਰਤ ਪੰਜਾਬ ਦੇ ਵਿੱਚ ਐਨ ਆਰ ਆਈਜ਼ ਆਉਂਦੇ ਨੇ, ਉਹਨਾਂ ਨੂੰ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਉਹ ਜੋ ਮੁਸ਼ਕਲਾਂ ਨੇ, ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸੀਐਮ ਭਗਵੰਤ ਮਾਨ ਨੇ ਇੱਕ ਵੈਬਸਾਈਟ ਹਾਲ ਹੀ ਦੇ ਵਿੱਚ ਲਾਂਚ ਕੀਤੀ ਹੈ। ਇਸ ਵੈਬਸਾਈਟ ਵਿੱਚ ਜੋ ਐਨ ਆਰ ਆਈਜ਼ ਨੇ, ਉਹ ਆਪਣੀ ਸ਼ਿਕਾਇਤ ਜਾਂ ਕੋਈ ਵੀ ਮੁਸ਼ਕਲ ਜੋ ਉਹਨਾਂ ਨੂੰ ਆ ਰਹੀ ਹੈ, ਉੱਥੇ ਸਬਮਿਟ ਦਰਜ ਕਰ ਸਕਦੇ ਨੇ ਤੇ ਨਾਲ ਹੀ ਇਸ ਤੇ ਕਾਰਵਾਈ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਦੇ ਹੱਲ ਚੁਟਕੀਆਂ ਦੇ ਵਿੱਚ ਕੱਢੇ ਜਾਣਗੇ। ਸੋ ਜੋ ਵੀ ਐਨ ਆਰ ਆਈ ਇਸ ਇੰਡੀ ਭਾਰਤ ਵਿੱਚ ਆਂਦਾ ਹੈ, ਇੰਡੀਆ 'ਚ ਆਂਦਾ ਹੈ ਜਾਂ ਪੰਜਾਬ ਆਂਦਾ ਹੈ, ਉਹ ਇਸ ਐਨ ਆਰ ਆਈ ਵਾਲੀ ਜੋ ਵੈਬਸਾਈਟ ਹੈ, ਹਾਲ ਹੀ ਦੇ ਵਿੱਚ ਲਾਂਚ ਕੀਤੀ ਗਈ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ, ਉਹ ਉੱਥੇ ਜਾ ਕੇ ਆਪਣੀ ਮੁਸ਼ਕਲ ਨੂੰ ਦਰਜ ਕਰ ਸਕਦਾ ਹੈ ਤੇ ਉਹਨਾਂ ਦਾ ਹੱਲ ਜੋ ਸਰਕਾਰ ਹੈ, ਜੋ ਐਨ ਆਰ ਆਈ ਵਿਭਾਗ ਦੇ ਜੋ ਅਫਸਰ ਨੇ, ਉਹ ਜਲਦ ਤੋਂ ਜਲਦ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਨੇ ਕਿਹਾ ਹੈ ਕਿ ਜੋ ਵੀ ਪੰਜਾਬੀ ਐਨ ਆਰ ਆਈ ਪੰਜਾਬ ਆਉਂਦੇ ਨੇ, ਉਹਨਾਂ ਨੂੰ ਪੰਜਾਬ ਦਾ ਹਰ ਉਹ ਖੇਤਰ ਦਿਖਾਇਆ ਜਾਵੇ ਜੋ ਉਹਨਾਂ ਨੇ ਹਾਲੇ ਤੱਕ ਨਹੀਂ ਦੇਖਿਆ। ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਨੇ ਕਿਹਾ, ਜੋ ਵੀ ਏਅਰਪੋਰਟ ਤੋਂ ਐਨ ਆਰ ਆਈ ਪੰਜਾਬੀ ਆਉਂਦੇ ਨੇ ਤਾਂ ਉਹਨਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਉੱਥੇ ਗਏ ਬਣਾਏ ਗਏ ਹੈਲਪ ਸੈਂਟਰ ਨੇ, ਜੋ ਸੁਵਿਧਾ ਸੈਂਟਰ ਨੇ, ਉੱਥੇ ਜਾ ਕੇ ਪੁੱਛਗਿੱਛ ਕਰ ਸਕਦੇ ਨੇ ਤਾਂ ਜੋ ਉਹਨਾਂ ਦੇ ਰਸਤੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦਾ ਹੱਲ ਆਸਾਨੀ ਦੇ ਨਾਲ ਹੋ ਸਕੇ।
Subscribe to One India channel and never miss an update.